ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਮੇਰੀ ਵੀਡੀਓ ਹੈ, ਇਹ ਮਹਿਕਪ੍ਰੀਤ ਦੇ ਉੱਤੇ ਹੈ, ਜੋ ਆਪਣੇ ਆਪ ਨੂੰ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਕਹਾਉਂਦੀ ਹੈ। ਲੋਕ ਜ਼ਿਆਦਾਤਰ ਉਸ ਨੂੰ ਮੁਸ਼ਕਪ੍ਰੀਤ, ਮੁਸ਼ਕੀ ਹੀ ਕਹਿੰਦੇ ਨੇ। ਇਹ ਆਪਣੇ ਆਪ ਨੂੰ ਇਨਫਲੂਐਂਸਰ ਤਾਂ ਕਹਾਉਂਦੀ ਹੈ, ਪਰ ਇਹਨੂੰ ਇੱਕ ਦਵਾਨੀ ਦੀ ਵੀ ਅਕਲ ਨਹੀਂ, ਭੋਰਾ ਇਹਨੂੰ ਸ਼ਰਮ ਨਹੀਂ। ਇਹਨੇ ਆਪਣਾ ਪਿਓ ਖਾ ਲਿਆ, ਉਧਰ ਇਹਨੇ ਆਪਣੀ ਮਾਂ ਦਾ ਸੁਹਾਗ ਖਾ ਲਿਆ, ਪਰ ਇਹ ਹੁਣ ਆਪਣੇ ਯਾਰ ਦੇ ਨਾਲ ਵਿਆਹ ਕਰਾ ਕੇ ਘਰੋਂ ਭੱਜ ਕੇ ਉਹਦੇ ਨਾਲ ਉੱਥੇ ਰਹਿ ਰਹੀ ਹੈ। ਇਸ ਕੁੜੀ ਨੂੰ ਭੋਰਾ ਵੀ ਪਛਤਾਵਾ ਨਹੀਂ, ਇਹਦੇ ਮੂੰਹ ਦੇ ਉੱਤੇ ਬਿਲਕੁਲ ਇੱਕ ਪਰਸੈਂਟ ਵੀ ਸ਼ਿਕਨ ਨਹੀਂ ਕਿ ਇਹਨੂੰ ਕੋਈ ਦੁੱਖ ਹੈ। ਪਹਿਲਾਂ ਇਹਨੇ ਇੱਕ ਪੋਡਕਾਸਟ ਵੀ ਕੀਤਾ ਸੀ, ਜਿਹਦੇ ਵਿੱਚ ਇਹਨੇ ਕਿਹਾ ਸੀ ਕਿ ਮੇਰੀ ਜ਼ਿੰਦਗੀ ਖਰਾਬ ਹੋ ਗਈ, ਮੇਰੀ ਇੱਕ ਗਲਤੀ ਨੇ ਮੇਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਇਹਨੇ ਕਈ ਯਾਰ ਬਣਾਏ, ਇਹਦੀ ਜ਼ਿੰਦਗੀ ਦੇ ਵਿੱਚ ਕਿੰਨੇ ਮੁੰਡੇ ਆਏ। ਪਹਿਲਾਂ ਵੀ ਇਹ ਇੱਕ ਮੁੰਡੇ ਲਵ ਗਿੱਲ ਦੇ ਨਾਲ ਘਰੋਂ ਭੱਜੀ ਸੀ, ਫਿਰ ਇਹ ਵਾਪਸ ਆ ਗਈ ਤੇ ਇਹ ਆ ਕੇ ਇਹ ਵੀ ਕਹਿੰਦੀ ਰਹੀ ਹੈ ਕਿ ਮੇਰਾ ਵਿਆਹ ਨਹੀਂ ਹੋਇਆ ਸੀ, ਮੈਂ ਤਾਂ ਸਿਰਫ ਵੈਸੇ ਹੀ ਗਈ ਸੀ। ਇਹਨੇ ਉੱਥੇ ਇਹ ਵੀ ਕਿਹਾ ਸੀ ਕਿ ਮੈਨੂੰ ਬਹੁਤ ਜ਼ਿਆਦਾ ਪਛਤਾਵਾ ਆਇਆ, ਪਰ ਪਛਤਾਵਾ ਇਹਨੂੰ ਇੱਕ ਪਰਸੈਂਟ ਵੀ ਨਹੀਂ। ਇਹਨੇ ਆਪਣੇ ਘਰਦਿਆਂ ਦੀ ਇੱਜ਼ਤ ਦਾ ਅੱਜ ਤੱਕ ਕਦੇ ਨਹੀਂ ਸੋਚਿਆ, ਨਾ ਇਹਨੇ ਪਹਿਲਾਂ ਸੋਚਿਆ ਸੀ ਤੇ ਨਾ ਇਹਨੇ ਹੁਣ ਸੋਚਿਆ। ਮੈਨੂੰ ਤਾਂ ਇਦਾਂ ਹੀ ਲੱਗਦਾ ਹੈ ਕਿ ਇਸ ਮੁਸ਼ਕਪ੍ਰੀਤ ਨੇ ਕਦੇ ਨਹੀਂ ਸੁਧਰਨਾ, ਇਹ ਜੰਮੀ ਹੀ ਆਪਣੇ ਘਰਦਿਆਂ ਦੀ ਇੱਜ਼ਤ ਨਿਲਾਮ ਕਰਨ ਨੂੰ ਹੈ। ਮਹਿਕਪ੍ਰੀਤ ਨੇ ਆਪਣਾ ਹੀ ਪਿਓ ਮਰਵਾ ਦਿੱਤਾ। ਇਹ ਹੈ social media influencer, social media ਦੇ ਕਾਰੇ। YouTube ਦੇ ਉੱਤੇ ਤੁਸੀਂ ਕਈ ਵੀਡੀਓ ਦੇਖੀਆਂ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਇਹਦੇ ਸਾਰੇ ਕਾਲੇ ਚਿੱਠੇ ਖੋਲੇ ਜਾਂਦੇ ਨੇ, ਇਹਦੇ ਆਸ਼ਕਾਂ ਦੀ ਗਿਣਤੀ ਵੀ ਦਿਖਾਈ ਜਾਂਦੀ ਹੈ ਕਿ ਇਹ ਕਿਹੜੇ-ਕਿਹੜੇ ਮੁੰਡੇ ਨਾਲ ਗੱਲ ਕਰਦੀ ਰਹੀ ਹੈ, ਕਿਹਦੇ ਤੋਂ ਇਹਨੇ ਪੈਸੇ ਖਾਦੇ ਨੇ ਤੇ ਇਹ ਕਿਹਦੇ ਕਿਹਦੇ ਨਾਲ ਭੱਜੀ ਹੈ। ਮੰਗਲਵਾਰ ਦੇ ਦਿਨ ਮੁਸ਼ਕੀਪ੍ਰੀਤ ਦੇ ਪਿਓ ਦੀ ਡੈਥ ਹੁੰਦੀ ਹੈ ਤੇ ਇਹ ਇੰਨੀ ਜ਼ਿਆਦਾ ਬੇਸ਼ਰਮ ਹੈ, ਇੰਨਾ ਇਹਨੂੰ ਸੋਸ਼ਲ ਮੀਡੀਆ ਦਾ ਆ ਕਿ ਉਸ ਦਿਨ ਵੀ ਇਹ ਬਲੌਗ ਪਾਉਂਦੀ ਹੈ। ਆਖਰਕਾਰ ਮਹਿਕਪ੍ਰੀਤ ਦੇ ਪਿਓ ਦੀ ਮੌਤ ਕਿਵੇਂ ਹੋਈ, ਉਹਦਾ ਕਾਰਨ ਕੀ ਰਿਹਾ? ਜੇ ਆਪਾਂ ਕਾਰਨ ਦੇਖੀਏ ਤਾਂ ਸਭ ਤੋਂ ਵੱਡਾ ਕਾਰਨ ਤਾਂ ਵੈਸੇ ਇਹ ਮਹਿਕ ਹੀ ਹੈ, ਇਹ ਮੁਸ਼ਕੀ ਹੀ ਹੈ। ਸਾਰੇ ਪਾਸੇ ਮਹਿਕਪ੍ਰੀਤ ਮਹਿਕਪ੍ਰੀਤ ਹੋਈ ਪਈ ਹੈ। ਇਹਨੇ ਬਹੁਤ ਹੀ ਜ਼ਿਆਦਾ ਗੰਦ ਪਾਇਆ ਆ, ਇਹਨੂੰ ਬਹੁਤ ਜਣਿਆਂ ਨੇ ਰੋਸਟ ਵੀ ਕੀਤਾ ਹੈ, ਪਰ ਇਹਨੂੰ ਭੋਰਾ ਫਰਕ ਨਹੀਂ ਪਿਆ। ਨਾਲੇ ਜਿਹੜੀ ਕੁੜੀ ਆਪਣੇ ਮਾਂ ਪਿਓ ਦੀ ਨਹੀਂ ਹੋਈ, ਜਿਹਦੇ ਨਾਲ ਉਹ ਭੱਜ ਕੇ ਮੋਹਾਲੀ ਦੇ ਵਿੱਚ ਗਈ ਹੈ, ਉਹ ਉਹਦੀ ਹੋ ਜੂਗੀ। ਪਹਿਲਾਂ ਵੀ ਉਹ ਇੱਕ ਦੇ ਨਾਲ ਭੱਜ ਕੇ ਗਈ ਸੀ, ਜਿਹਦੇ ਨਾਲ ਉਹਨੇ ਸਿਰਫ ਵੀਹ ਦਿਨ ਹੀ ਕੱਟੇ ਸੀ। ਗੱਲ ਏਦਾਂ ਹੋਈ ਕਿ ਮਹਿਕਪ੍ਰੀਤ ਦੇ ਘਰ ਦੇ ਵਿੱਚ ਇਹਦੀ ਮਾਂ ਪਿੰਦਰ ਤੇ ਮਹਿਕਪ੍ਰੀਤ ਦੀ ਚੱਲਦੀ ਹੈ ਤੇ ਇਹਦਾ ਜੋ ਪਿਓ ਹੈ ਉਹ ਸਾਊ ਹੈ। ਘਰ ਦੇ ਵਿੱਚ ਇਹ ਜੋ ਮਾਵਾਂ ਧੀਆਂ ਨੇ, ਇਹ ਆਪਣੀ ਚਲਾਉਂਦੀਆਂ ਨੇ, ਪਿਓ ਦੀ ਨਹੀਂ ਸੁਣਦੀਆਂ। ਇਹ ਆਪਾਂ ਵੀਡੀਓ ਦੇ ਵਿੱਚ ਵੀ ਦੇਖਿਆ, ਇਹ ਖੂਬ ਗੰਦ ਪਾਉਂਦੀਆਂ ਨੇ ਤੇ ਇਹਦੀ ਉੱਥੇ ਮਾਂ ਵੀ ਨਾਲ ਹੁੰਦੀ ਹੈ। ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਮਹਿਕ ਦੇ ਘਰ ਦੇ ਨਾਲ ਹੀ ਇਹਦੇ ਚਾਚੇ ਤਾਇਆਂ ਦੇ ਘਰ ਨੇ, ਪਰ ਇਹਨਾਂ ਦੇ ਨਾਲ ਕੋਈ ਨਹੀਂ ਵਰਤਦਾ। ਮਹਿਕ ਦਾ ਜੋ ਦਾਦਾ ਉਹ ਇੱਕ ਅਣਖੀ ਬੰਦਾ ਆ, ਉਹਦਾ ਨਾਮ ਹੈ ਮੁਖਤਿਆਰ ਸਿੰਘ। ਮਹਿਕਪ੍ਰੀਤ ਹੁਣ ਪਹਿਲਾਂ ਵੀ ਘਰ ਤੋਂ ਭੱਜੀ ਸੀ ਤੇ ਆਮ ਮੁੰਡਿਆਂ ਦੇ ਨਾਲ ਇਹਦਾ ਮਿਲਣਾ ਜੁਲਣਾ ਰਹਿੰਦਾ ਹੀ ਸੀ। ਹੁਣ ਜੋ ਇਹਦਾ ਦਾਦਾ ਸੀ, ਉਹ ਤੋਂ ਇਹ ਸਭ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਸੀ। ਇਹ ਮੁਸ਼ਕੀ ਜਿਵੇਂ ਨੈੱਟ ਦੇ ਉੱਤੇ ਗੰਦ ਪਾਉਂਦੀ ਸੀ, ਇਹ ਲੱਕ ਹਿਲਾਉਂਦੀ ਸੀ। ਪਿੰਡ ਦੇ ਵਿੱਚ ਸਾਰਿਆਂ ਨੂੰ ਪਤਾ ਸੀ ਕਿ ਇਹਨਾਂ ਦੀ ਕੁੜੀ ਆ ਜੋ ਗੰਦ ਪਾਉਂਦੀ ਹੈ।
ਇਹਦੇ ਦਾਦੇ ਨੂੰ ਵੀ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਸੀ, ਉਹ ਤੋਂ ਇਹ ਸਭ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਸੀ। ਦਾਦਾ ਅਣਖ ਵਾਲਾ ਸੀ ਤਾਂ ਉਹ ਮਹਿਕ ਦੇ ਪਿਓ ਨੂੰ ਵੀ ਸਮਝਾਉਂਦਾ ਸੀ, ਪਰ ਜੋ ਮਹਿਕ ਦਾ ਪਿਓ ਸੀ ਉਹ ਆਪਣੀ ਘਰ ਵਾਲੀ ਪਿੰਦਰ ਦੇ ਮਗਰ ਲੱਗਿਆ ਸੀ, ਉਹ ਉਹਦੀ ਉਹ ਸੁਣਦਾ ਸੀ। ਹੁਣ ਦਾਦੇ ਨੂੰ ਇਸ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਗੁੱਸਾ ਸੀ। ਉਹਨੂੰ ਪਤਾ ਸੀ ਕਿ ਪਹਿਲਾਂ ਵੀ ਇਹ ਭੱਜ ਕੇ ਗਈ ਸੀ, ਫਿਰ ਇਹ ਘਰ ਵਾਪਸ ਆ ਗਈ ਸੀ ਤੇ ਹੁਣ ਫੇਰ ਇਹ ਘਰੋਂ ਭੱਜ ਕੇ ਗਈ ਹੈ ਤੇ ਮੋਹਾਲੀ ਜਾ ਬੈਠੀ ਹੈ। ਉਹਦਾ ਦਾਦਾ ਇਹ ਚਾਹੁੰਦਾ ਸੀ ਕਿ ਮਹਿਕ ਦਾ ਵਿਆਹ ਆਪਣੀ ਬਰਾਦਰੀ ਦੇ ਵਿੱਚ, ਆਪਣੀ ਹੀ ਜਾਤ ਦੇ ਵਿੱਚ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਮੁੰਡੇ ਦੇ ਨਾਲ ਇਹ ਭੱਜੀ ਹੈ ਉਹ ਇਹਨਾਂ ਦੀ ਜਾਤ ਦਾ ਨਹੀਂ ਹੈਗਾ ਆ, ਉਹ ਹੋਰ ਕਿਸੇ ਕਾਸਟ ਦਾ ਆ। ਤਾਂ ਹੁਣ ਮਹਿਕਪ੍ਰੀਤ ਦੇ ਦਾਦੇ ਨੂੰ ਇਹਦੇ ਗੱਲ ਦੇ ਉੱਤੇ ਵੀ ਕਾਫੀ ਗੁੱਸਾ ਸੀ, ਕਿਉਂਕਿ ਇਹਨਾਂ ਨੇ ਇਹਦੇ ਦਾਦੇ ਦੀ ਬਿਲਕੁਲ ਇੱਕ ਵੀ ਗੱਲ ਨਹੀਂ ਮੰਨੀ, ਉਹ ਪਹਿਲਾਂ ਵੀ ਸਮਝਾਉਂਦਾ ਰਿਹਾ ਸੀ। ਦਰਅਸਲ ਗੱਲ ਇਦਾਂ ਹੋਈ ਕਿ ਮਹਿਕ ਦੇ ਦਾਦੇ ਨੇ ਪਹਿਲਾਂ ਜੋ ਉਹ ਮਹਿਕ ਦਾ ਪਿਓ ਸੀ ਉਹਦਾ ਜੋ ਹਿੱਸੇ ਦੇ ਬਣਦੀ ਜ਼ਮੀਨ ਸੀ ਉਹਨੂੰ ਦਿੱਤੀ ਹੋਈ ਸੀ। ਹੁਣ ਇਹਨਾਂ ਦੀਆਂ ਜੋ ਹਰਕਤਾਂ ਤੇ ਲੱਛਣ ਦੇਖ ਕੇ ਮਹਿਕ ਦਾ ਦਾਦਾ ਪਹਿਲਾਂ ਹੀ ਗੁੱਸੇ ਦੇ ਵਿੱਚ ਸੀ, ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਦਾ ਸੀ। ਤਾਂ ਹੁਣ ਉਹ ਇਹਨਾਂ ਨੂੰ ਸਮਝਾਉਂਦਾ ਵੀ ਸੀ, ਪਰ ਫਿਰ ਵੀ ਇਹ ਉਹਦੀ ਇੱਕ ਵੀ ਗੱਲ ਨਹੀਂ ਸੁਣਦੇ ਸੀ, ਕਿਉਂਕਿ ਘਰ ਦੇ ਵਿੱਚ ਮਹਿਕ ਦੀ ਮਾਂ ਦੀ ਚੱਲਦੀ ਸੀ। ਹੁਣ ਇਹ ਚੀਜ਼ਾਂ ਦੇਖ ਕੇ ਇਹਨਾਂ ਨੂੰ ਜੋ ਜ਼ਮੀਨ ਦਿੱਤੀ ਹੋਈ ਸੀ ਇਹਦੇ ਦਾਦੇ ਨੇ ਉਹ ਜ਼ਮੀਨ ਵਾਹਤੀ। ਉਹ ਸੋਚਦਾ ਸੀ ਕਿ ਮੈਂ ਇਹਨਾਂ ਨੂੰ ਬੇਦਖਲ ਕਰ ਦੇਣਾ ਆ। ਤਾਂ ਇਹ ਦੇਖ ਕੇ ਹੁਣ ਇਹ ਵੀ ਗੁੱਸੇ ਦੇ ਵਿੱਚ ਆ ਗਏ। ਤਾਂ ਇੱਧਰ ਮਹਿਕ ਦੀ ਮਾਂ ਨੇ ਆਪਣੇ ਪੇਕਿਆਂ ਤੋਂ ਆਪਣੇ ਰਿਸ਼ਤੇਦਾਰ ਬੁਲਾ ਲਏ ਗੱਲਬਾਤ ਕਰਨ ਦੇ ਲਈ। ਤੇ ਉਧਰ ਹੁਣ ਜਦੋਂ ਉਹ ਆਪਸ ਦੇ ਵਿੱਚ ਮਿਲਦੇ ਨੇ, ਉਹਦਾ ਦਾਦਾ ਹੁੰਦਾ ਆ, ਉਹਦੇ ਨਾਲ ਇੱਕ ਨਿਹੰਗ ਸਿੰਘ ਹੁੰਦਾ ਆ, ਤਾਂ ਉੱਥੇ ਇਹਨਾਂ ਦੇ ਵਿੱਚ ਬਹਿਸਬਾਜ਼ੀ ਹੁੰਦੀ ਹੈ, ਲੜਾਈ ਝਗੜਾ ਵੀ ਹੋ ਜਾਂਦਾ ਆ, ਕਾਫੀ ਮਾਰ ਕਟਾਈ ਹੁੰਦੀ ਆ। ਤਾਂ ਉੱਥੇ ਜੋ ਮਹਿਕ ਦਾ ਦਾਦਾ ਹੁੰਦਾ ਆ ਉਹਦੇ ਕੋਲ ਇੱਕ ਪਿਸਤੌਲ ਹੁੰਦਾ, ਉਹ ਆਪਣਾ ਪਿਸਤੌਲ ਚੱਕਦਾ ਆ ਤੇ ਉਹ ਫਾਇਰ ਕਰ ਦਿੰਦਾ ਹੈ, ਜਿਹਦੇ ਵਿੱਚ ਤਿੰਨ ਚਾਰ ਗੋਲੀਆਂ ਲੱਗਦੀਆਂ ਨੇ ਮਹਿਕ ਦੇ ਪਿਓ ਦੇ ਤੇ ਦੋ ਗੋਲੀਆਂ ਲੱਗਦੀਆਂ ਨੇ ਮਹਿਕ ਦੇ ਮਾਸੜ ਦੇ। ਮਹਿਕ ਦਾ ਜੋ ਦਾਦਾ ਸੀ ਉਹ ਪਹਿਲਾਂ ਪੁਲਿਸ ਦੇ ਵਿੱਚ ਸੀ, ਤਾਂ ਇਸ ਕਰਕੇ ਉਹਦੇ ਕੋਲ ਆਪਣਾ ਅਸਲਾ ਵੀ ਸੀ। ਹੁਣ ਇਹ ਸਭ ਕੁਝ ਜਦੋਂ ਹੋ ਜਾਂਦਾ ਆ ਤਾਂ ਤੁਰੰਤ ਹੀ ਮਹਿਕ ਦੇ ਪਿਤਾ ਨੂੰ ਤੇ ਉਹਦੇ ਮਾਸੜ ਨੂੰ ਚੱਕ ਕੇ ਗੁਰੂ ਹਰਸਹਾਏ ਦੇ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਪਹੁੰਚ ਕੇ ਮਹਿਕ ਦੇ ਮਾਸੜ ਨੂੰ ਫਸਟ ਏਡ ਦਿੱਤੀ ਜਾਂਦੀ ਹੈ। ਮਹਿਕ ਦਾ ਜੋ ਪਿਤਾ ਹੁੰਦਾ ਆ ਉਹਦੇ ਚਾਰ ਗੋਲੀਆਂ ਲੱਗੀਆਂ ਹੁੰਦੀਆਂ ਨੇ ਤੇ ਉਹਦੇ ਕਾਫੀ ਖੂਨ ਵਹਿ ਰਿਹਾ ਹੁੰਦਾ ਆ। ਇਸ ਤੋਂ ਇਲਾਵਾ ਹਸਪੀਟਲ ਦੇ ਵਿੱਚ ਐਂਬੂਲੈਂਸ ਵੀ ਮੌਜੂਦ ਨਹੀਂ ਹੁੰਦੀ। ਹਸਪੀਟਲ ਦੀ ਹੀ ਇੱਕ ਨਰਸ ਇੱਕ ਸੌ ਅੱਠ ਦੇ ਉੱਤੇ ਕਾਲ ਕਰਦੀ ਹੈ, ਪਰ ਐਂਬੂਲੈਂਸ ਉਦੋਂ ਤੱਕ ਉੱਥੇ ਨਹੀਂ ਪਹੁੰਚਦੀ। ਤਾਂ ਫਿਰ ਮਹਿਕ ਦਾ ਜੋ ਨਾਨਾ ਹੁੰਦਾ ਆ ਉਹ ਆਪਣੀ ਕਾਰ ਦੇ ਵਿੱਚ ਹੀ ਇਹਨਾਂ ਦੋਨਾਂ ਨੂੰ ਬਿਠਾਉਂਦਾ ਆ। ਉੱਥੇ ਮਹਿਕ ਦਾ ਜੋ ਭਰਾ ਹੁੰਦਾ ਬੌਬੀ ਉੱਥੇ ਨਾਲ ਹੀ ਹੁੰਦਾ ਆ। ਇਹ ਇਸ ਦਾ ਨਾਨਾ ਆਪਣੀ ਹੀ ਕਾਰ ਦੇ ਵਿੱਚ ਬਿਠਾ ਕੇ ਇਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਲੈ ਕੇ ਜਾਂਦਾ ਆ। ਜਦੋਂ ਉੱਥੇ ਪਹੁੰਚਦੇ ਨੇ ਤੇ ਉਦੋਂ ਦੇਰ ਹੋ ਚੁੱਕੀ ਹੁੰਦੀ ਹੈ, ਕਿਉਂਕਿ ਜਦੋਂ ਡਾਕਟਰ ਚੈੱਕ ਕਰਦੇ ਨੇ ਤਾਂ ਉਹ ਮਹਿਕ ਦੇ ਪਿਤਾ ਨੂੰ ਮ੍ਰਿਤਕ ਐਲਾਨ ਕਰ ਦਿੰਦੇ ਨੇ। ਇਹਨਾਂ ਦੇ ਘਰੇ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ, ਕਲੇਸ਼ ਪੈਂਦਾ ਰਹਿੰਦਾ ਸੀ। ਮਹਿਕ ਦਾ ਜੋ ਦਾਦਾ ਸੀ ਉਹ ਇਹਦੇ ਪਿਓ ਨੂੰ ਸਮਝਾਉਂਦਾ ਸੀ ਕਿ ਤੂੰ ਇਹਨਾਂ ਨੂੰ ਇਹ ਸਭ ਕਰਨ ਤੋਂ ਰੋਕ ਲੈ, ਇਹ ਗੰਦ ਪਾ ਰਹੀਆਂ ਨੇ, ਇਹ ਆਪਣੀ ਇੱਜ਼ਤ ਨੂੰ ਨਿਲਾਮ ਕਰ ਰਹੀਆਂ ਨੇ। ਪਰ ਮਹਿਕ ਦਾ ਜੋ ਪਿਓ ਸੀ ਇਹ ਆਪਣੇ ਪਿਓ ਦੇ ਅੱਗਿਓਂ ਗਲ ਪੈਂਦਾ ਸੀ, ਉਹ ਇਹਦੀ ਨਹੀਂ ਸੁਣਦਾ ਸੀ। ਤਾਂ ਫਿਰ ਆਖਰਕਾਰ ਜੋ ਮਹਿਕ ਦਾ ਦਾਦਾ ਸੀ ਉਹਨੇ ਆ ਕੇ ਕੰਡਾ ਕੱਢ ਦਿੱਤਾ, ਪਰ ਉਹਨੂੰ ਕਰਨਾ ਇਹ ਚਾਹੀਦਾ ਸੀ ਕਿ ਉਹਨੂੰ ਮਹਿਕ ਦਾ ਕੰਡਾ ਕੱਢਣਾ ਚਾਹੀਦਾ ਸੀ। ਕਿਹੜਾ ਬਜ਼ੁਰਗ ਜਾਂ ਫਿਰ ਦਾਦਾ ਇਸ ਤਰ੍ਹਾਂ ਦਾ ਕੁਝ ਦੇਖ ਲਊਗਾ, ਉਹ ਆਪਣੀ ਇੱਜ਼ਤ ਨੂੰ ਨਿਲਾਮ ਹੁੰਦਾ ਦੇਖ ਲਊਗਾ, ਉਹ ਆਪਣੀ ਪੋਤੀ ਨੂੰ ਇਹ ਸਭ ਕਰਦਾ ਦੇਖ ਲਊਗਾ ਕਿ ਉਹਦੀ ਪੋਤੀ ਆ ਜੋ ਉਹ ਇੰਸਟਾ ਦੇ ਉੱਤੇ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਇਹ ਸਭ ਗੰਦ ਪਾ ਰਹੀ ਹੈ, ਉਹ ਨੱਚ ਨੱਚ ਕੇ ਲੋਕਾਂ ਨੂੰ ਦਿਖਾ ਰਹੀ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾਉਣੀ ਹੈ ਜਾਂ ਫਿਰ ਬਲੌਗ ਪਾਉਣੇ, ਉਹ ਇੱਕ ਅਲੱਗ ਚੀਜ਼ ਹੈ, ਪਰ ਇੱਕ ਗੰਦ ਪਾਉਣਾ ਉਹ ਅਲੱਗ ਚੀਜ਼ ਹੈ। ਇਹਨੂੰ ਬਹੁਤ ਜਣਿਆਂ ਨੇ ਰੋਸਟ ਕੀਤਾ। ਪਹਿਲਾਂ ਚਲੋ ਮਜ਼ਾਕ ਦੇ ਤੌਰ ਤੇ ਇਹਨੂੰ ਰੋਸਟ ਕਰਦੇ ਰਹੇ, ਕਿਉਂਕਿ ਇਹਨਾਂ ਦਾ ਬੋਲਣ ਦਾ ਜੋ ਸਟਾਈਲ ਸੀ, ਇਹਨੂੰ ਬਹੁਤ ਲਫ਼ਜ਼ਾਂ ਦਾ ਨਹੀਂ ਪਤਾ, ਇਹ ਬਹੁਤ ਗਲਤ ਬੋਲਦੀ ਸੀ। ਪਰ ਇਹਨੇ ਅੱਗੇ ਜਾ ਕੇ ਇਹੋ ਜਿਹਾ ਵੀ ਗੰਦ ਪਾਉਣਾ ਸੀ, ਇਹ ਕਿਸੇ ਨੇ ਨਹੀਂ ਸੋਚਿਆ ਸੀ ਕਿ ਇਹ ਆਪਣੇ ਪਿਓ ਨੂੰ ਹੀ ਖਾ ਜਾਊਗੀ। ਮੰਗਲਵਾਰ ਦੇ ਦਿਨ ਮਹਿਕ ਦੇ ਡੈਡੀ ਦੀ ਡੈਥ ਹੁੰਦੀ ਹੈ ਤੇ ਮੋਹਾਲੀ ਐਡਾ ਕਿੰਨਾ ਕੁ ਦੂਰ ਹੈ, ਇਹ ਉੱਥੋਂ ਆਪਣੇ ਘਰ ਆਈ ਤੱਕ ਹੀ ਨਹੀਂ। ਇਸ ਤੋਂ ਇਲਾਵਾ ਇਹਨੇ ਮੋਹਾਲੀ ਬੈਠੀ ਨੇ ਉਸੇ ਦਿਨ ਇੱਕ ਬਲੌਗ ਵੀ ਪਾਇਆ। ਇੱਧਰ ਪਿਓ ਘਰੇ ਮਰਿਆ ਪਿਆ ਹੋਵੇ ਤੇ ਕੁੜੀ ਉੱਧਰ ਬਲੌਗ ਪਾ ਰਹੀ ਹੋਵੇ, ਲੱਖ ਦੀ ਲਾਹਨਤ ਹੈ ਇਹੋ ਜਿਹੀ ਕੁੜੀ ਤੇ, ਇਹਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਜਿਹੜੇ ਮੁੰਡੇ ਨਾਲ ਹੁਣ ਇਹ ਘਰੋਂ ਭੱਜ ਕੇ ਗਈ ਹੈ, ਉਹਨੂੰ ਇਹਦੇ ਬਾਰੇ ਸਾਰਾ ਕੁਝ ਪਤਾ ਆ, ਉਹ ਇਹਦੇ ਪਹਿਲਾਂ ਦੇ ਸਮੇਂ ਬਾਰੇ ਵੀ ਸਾਰਾ ਕੁਝ ਜਾਣਦਾ ਆ। ਇਸ ਤੋਂ ਇਲਾਵਾ ਉਹ ਵੀ ਇਹਦੇ ਬਾਰੇ ਬਹੁਤ ਕੁਝ ਬੋਲਿਆ ਹੋਇਆ, ਬਹੁਤ ਸੱਚ ਉਹਨੇ ਦੱਸੇ ਹੋਏ ਨੇ। ਫਿਰ ਵੀ ਇਹਦੇ ਬਾਵਜੂਦ ਉਹ ਹੁਣ ਫੇਰ ਇਸ ਨੂੰ ਭਜਾ ਕੇ ਲੈ ਗਿਆ ਤੇ ਇਹਦੇ ਨਾਲ ਵਿਆਹ ਕਰਾਈ ਬੈਠਾ ਹੈ ਤੇ ਉੱਥੇ ਇਹ ਇੱਕ ਪਲਾਂਟ ਦੇ ਵਿੱਚ ਰਹਿ ਰਹੇ ਨੇ। ਯਾਰ, ਇੱਥੇ ਇਹਦਾ ਦਾਦਾ ਕਿੱਡਾ ਜ਼ਿਆਦਾ ਮਜਬੂਰ ਹੋਊਗਾ, ਕਿੱਡਾ ਜ਼ਿਆਦਾ ਉਹ ਅਣਖ ਵਾਲਾ ਹੋਊਗਾ ਕਿ ਉਹਨੇ ਸਭ ਕਾਸੇ ਤੋਂ ਅੱਕ ਕੇ ਕਦਮ ਚੱਕਿਆ, ਉਹਨੇ ਆਪਣੇ ਹੀ ਮੁੰਡੇ ਦੇ ਗੋਲੀਆਂ ਮਾਰਤੀਆਂ ਤੇ ਉਹਨੂੰ ਆਪਣੇ ਹੱਥੀਂ ਮਾਰ ਮੁਕਾਇਆ। ਉਹ ਇਹਨਾਂ ਦੇ ਗੰਦ ਪਾਉਣ ਤੋਂ ਕਿੰਨਾ ਜ਼ਿਆਦਾ ਅੱਕ ਗਿਆ ਹੋਣਾ ਆ। ਉਹਨੂੰ ਨਹੀਂ ਚੰਗੀ ਲੱਗਦੀ ਸੀ ਕਿ ਉਹਦੀ ਪੋਤੀ ਸੋਸ਼ਲ ਮੀਡੀਆ ਦੇ ਉੱਤੇ ਇਸ ਤਰ੍ਹਾਂ ਦਾ ਗੰਦ ਪਾ ਰਹੀ ਹੈ ਤੇ ਉਹਦੇ ਹੀ ਪਰਿਵਾਰ ਵਾਲੇ, ਉਹਦੇ ਮਾਂ-ਪਿਓ ਉਹਨੂੰ ਰੋਕ ਨਹੀਂ ਰਹੇ। ਉਹਦੀ ਪੋਤੀ ਕਦੇ ਕਿਸੇ ਦੇ ਨਾਲ ਤੁਰੀ ਫਿਰਦੀ ਹੈ ਤੇ ਕਦੇ ਕਿਸੇ ਦੇ ਨਾਲ ਗੱਲਾਂ ਮਾਰਦੀ ਹੈ, ਕਦੇ ਕਿਸੇ ਦੇ ਨਾਲ ਭੱਜ ਜਾਂਦੀ ਹੈ ਤੇ ਕਦੇ ਕਿਸੇ ਦੇ ਨਾਲ ਭੱਜ ਜਾਂਦੀ ਹੈ। ਕਿੰਨਾ ਜ਼ਿਆਦਾ ਉਹਨੇ ਮਜਬੂਰ ਹੋ ਕੇ ਇਹ ਕਦਮ ਚੱਕਿਆ ਹੋਣਾ। ਜਦੋਂ ਇਹ ਮੁਸ਼ਕੀ ਇਹ ਗੰਦ ਪਾ ਰਹੀ ਸੀ ਤਾਂ ਲੋਕਾਂ ਨੂੰ ਇਹੀ ਲੱਗਦਾ ਸੀ ਕਿ ਕੁਝ ਨਾ ਕੁਝ ਜ਼ਰੂਰ ਹੋਊਗਾ। ਲੋਕਾਂ ਨੂੰ ਇਹ ਲੱਗਦਾ ਸੀ ਕਿ ਇਹਦੇ ਨਾਲ ਕੁਝ ਨਾ ਕੁਝ ਹੋਊਗਾ, ਪਰ ਇਹ ਨਹੀਂ ਪਤਾ ਸੀ ਕਿ ਇਹਦਾ ਜੋ ਪਿਓ ਹੈ ਉਹੀ ਜਹਾਨੋਂ ਤੁਰ ਜੂਗਾ, ਇਹਦਾ ਦਾਦਾ ਹੀ ਉਹਨੂੰ ਮਾਰ ਮੁਕਾਊਗਾ। ਇਹ ਮੁਸ਼ਕੀ ਨੂੰ ਆਪਣੇ ਪਿਓ ਤੋਂ ਵੱਧ ਕੇ ਉਹ ਲੰਡੂ ਹੋ ਗਿਆ ਜਿਹਦੇ ਨਾਲ ਇਹ ਮੋਹਾਲੀ ਦੇ ਵਿੱਚ ਬੈਠੀ ਹੈ। ਘਰੇ ਇਹਦੇ ਪਿਓ ਦੀ ਲਾਸ਼ ਪਈ ਹੈ ਤੇ ਇਹਦੇ ਮੱਥੇ ਤੇ, ਇਹਦੇ ਚਿਹਰੇ ਦੇ ਉੱਤੇ ਇੱਕ ਵੀ ਸ਼ਿਕਨ ਨਹੀਂ, ਇਹਨੂੰ ਕੋਈ ਫਰਕ ਨਹੀਂ ਪਿਆ। ਗੁਰੂ ਹਰਸਹਾਏ ਦੇ ਸਿਵਲ ਹਸਪੀਟਲ ਦੇ ਵਿੱਚ ਜਦੋਂ ਮੁਸ਼ਕੀ ਦੇ ਪਿਤਾ ਤੇ ਇਹਦੇ ਮਾਸੜ ਨੂੰ ਲੈ ਕੇ ਜਾਇਆ ਜਾਂਦਾ ਹੈ ਤਾਂ ਉੱਥੇ ਪੁਲਿਸ ਵਾਲੇ ਵੀ ਪਹੁੰਚ ਜਾਂਦੇ ਨੇ। ਇੱਕ ਵੀਡੀਓ ਮੈਂ ਇਹਦੇ ਵਿੱਚ ਲਾ ਦੂੰਗਾ ਤੇ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲੇ ਮੁਸ਼ਕੀ ਦੇ ਨਾਨੇ ਤੋਂ ਇਸ ਸਾਰੀ ਕਹਾਣੀ ਬਾਰੇ, ਸਾਰੇ ਘਟਨਾਕ੍ਰਮ ਬਾਰੇ ਪੁੱਛ ਰਹੇ ਹੁੰਦੇ ਨੇ। ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਦਾ ਕਹਿਣਾ ਹੁੰਦਾ ਆ ਕਿ ਉਹਨਾਂ ਦੀ ਇੱਕ ਟੀਮ ਇਹਨਾਂ ਦੇ ਪਿੰਡ ਅਵਾਨ ਜਾ ਚੁੱਕੀ ਹੈ ਤੇ ਉੱਥੋਂ ਇਹਦੇ ਦਾਦੇ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਤੇ ਬਾਕੀ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਕਿਹੜੀਆਂ ਧਾਰਾਵਾਂ ਲਗਾ ਕੇ ਮਾਮਲਾ ਦਰਜ ਕੀਤਾ ਜਾਂਦਾ ਆ ਤੇ ਬਾਕੀ ਅਦਾਲਤ ਦੇ ਵਿੱਚ ਆਉਣ ਵਾਲਾ ਟਾਈਮ ਦੱਸੂਗਾ ਕਿ ਕੀ ਸਜ਼ਾ ਸੁਣਾਈ ਜਾਂਦੀ ਹੈ। ਤਾਂ ਦੋਸਤੋ, ਤੁਸੀਂ ਇਸ ਘਟਨਾਕ੍ਰਮ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।